ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੀਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫੌਜੀ ਫਾਰਮ ਤੇ ਆਪਾਂ ਪਹੁੰਚੇ ਹਾਂ ਮਾਲੇਵਾਲ ਵਾਲੇ ਪੁਲ ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਰਸੀਆਂ ਤੁਹਾਨੂੰ ਦਿਖਾਵਾਂਗੇ। ਕੋਈ ਸੱਜਰ ਸੂਈ ਆ ਤੇ ਕੋਈ ਤੋਕੜ ਗੱਭਣ ਆ ਤੇ ਕੋਈ ਗੱਭਣ ਆ ਤੇ ਇੱਕ ਝੋਟੀ ਵੀ ਤੁਹਾਨੂੰ ਦਿਖਾਉਣੀ। ਇੱਕ ਆਹ ਵਾਲੀ ਚੰਗੇ ਰਿਕਾਰਡ ਵਾਲੀ ਜਰਸੀ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਆਹ ਦੇਖ ਸਕਦੇ ਜੀ, ਚੰਗੇ ਰਿਕਾਰਡ ਵਾਲੀ ਜਰਸੀ ਆ ਜਿਹੜੀ, ਤੇ ਚੰਗੀ ਸਾਂਭੀ ਸੁੰਭੀ ਜੰਮੀ ਪਲੀ ਆ ਜਿਹੜੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਨਾਨਕ ਦੀ।
ਵਿਕੀ ਜਾਂਦਾ ਮਾਲ ਨਾਲੋਂ ਨਾਲ ਫਿਰ?
ਮਾਲ ਤੇ ਏਡੀ ਬਾਬੇ ਦੀ ਕਿਰਪਾ, ਖਲੋਂਦਾ ਨਹੀਂ ਜੇ ਮਾਲ।
ਠੀਕ ਹੈ ਜੀ। ਤੇ ਅੱਜ ਰੌਣਕਾਂ ਲੱਗੀਆਂ ਫਿਰ?
ਫੌਜੀ ਫਾਰਮ ਤੇ ਹਰਪ੍ਰੀਤ ਭਾਜੀ ਜਾਨਵਰ ਤੇ ਅੱਜ 22-23 ਪਾਉਣੇ।
ਅੱਛਾ।
ਪਰ ਹੁਣ ਜਾਨਵਰ ਪਾਵਾਂਗੇ, 11-12 ਹੀ ਜਾਨਵਰ ਵਿੱਚੋਂ ਵਿਕ ਗਏ ਆ।
ਕੁਛ ਵਿਕ ਗਈਆਂ ਵਿੱਚੋਂ ਤੋਂ ਪਹਿਲਾਂ, ਹਨਾ?
ਕੋਈ ਵੱਛੀਆਂ ਕੱਲ ਚਾਰ ਪੰਜ ਵਿਕ ਗਈਆਂ, ਕੋਈ ਅੱਜ ਸਵੇਰੇ ਵੀਰਾਂ ਨੇ। ਸਾਡੇ ਕੋਲ ਤੁਹਾਨੂੰ ਪਤਾ ਵੇਚਣ ਵਾਲੇ ਵੀਰ ਲੈਂਦੇ ਆ।
ਜ਼ਿਆਦਾ ਵੇਚਣ ਵਾਲੇ ਖੜਦੇ ਹਨਾ।
ਕਪੂਰਥਲੇ ਵਾਲੀ ਸਾਈਡ ਦੇ ਮਨੇਰੇ ਵੀਰ ਗੱਡੀ ਲੈ ਕੇ ਆਏ, ਉਹਨਾਂ ਵੱਛੀਆਂ ਖੜੀਆਂ ਚਾਰ ਸਾਡੇ ਕੋਲ ਵੇਚਣ ਵਾਲੇ।
ਠੀਕ ਹੈ।
ਫਿਰ ਲੈ ਗਏ ਵੱਛੀਆਂ।
ਠੀਕ ਹੈ।
ਜ਼ਿਆਦਾ ਵੀਰ ਵੀਡੀਓ 'ਚ ਨਹੀਂ ਪਾਉਂਦੇ।
ਤੇ ਅੱਜ ਕੋਈ ਤੋਕੜ ਗੱਭਣ ਆ, ਕੋਈ ਸੱਜਰ ਆ?
ਗੱਭਣ, ਕੋਈ ਸੱਜਰ।
ਕੋਈ ਗੱਭਣ ਆ।
ਹਾਂਜੀ।
ਠੀਕ ਆ। ਤੇ ਚਲੋ ਨਾਮ ਦੱਸ ਦਈਏ ਕਰੀ।
ਨਾਮ ਦੀਪ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਆ।
ਤੇ ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ ਆ।
ਤੇ ਫੋਨ ਨੰਬਰ?
ਫੋਨ ਨੰਬਰ 8195049550। ਇੱਕ ਹੈਗਾ 805971249, ਇਹ ਅੰਕਲ ਜੀ ਦਾ ਵਾ ਤੇ 81950 ਵਾਲਾ ਮੇਰਾ ਵਾ।
ਠੀਕ ਹੈ।
ਤੇ ਫੌਜੀ ਸਾਹਿਬ ਦਾ ਹੈਗਾ 9872902905। ਉਹ ਚੁੱਕਿਆ ਨਹੀਂ ਜਾਣਾ, ਅੱਜ ਉਹ ਡਿਊਟੀ ਤੇ ਆ। ਇਹ ਨੰਬਰ ਪੈਣੇ ਆ, ਜਿਹੜਾ ਵੀਰ ਕੋਈ ਸਾਨੂੰ ਫੋਨ ਲਾ ਲੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ
ਇਹ ਪਹਿਲਣ ਕੱਟੀ ਹਰਪ੍ਰੀਤ ਭਾਜੀ।
ਠੀਕ ਆ।
ਕੱਲ ਪਰਸੋਂ ਰਾਤ ਦੀ ਸੂਈ ਆ।
ਠੀਕ ਆ।
ਤੇ ਬਹੁਤ ਚੰਗੀ ਆ, M29 ਦੀ ਮਗਰ ਕੱਟੀ ਆ ਜੀ।
ਕੱਟੀ ਮਗਰ ਚੰਗੀ ਆ ਉਸ ਤਰ੍ਹਾਂ।
M29 ਦੀ ਕੱਟੀ ਆ, ਨਾੜੂ ਤੇ ਬੱਚਾ।
ਆ ਜਿਹੜੇ ਉਹ ਦੇਖ ਸਕਦੇ ਨਾੜੂ ਜਿਹੜਾ ਬੱਚੇ ਦਾ ਤਾਜ਼ਾ ਬਿਲਕੁਲ ਨਾਲ ਆ ਜਿਹੜਾ।
ਬਾਹਲੀ ਚੰਗੀ ਅਸਲ ਚੀਜ਼ ਆ। 7 ਕਿਲੋ ਬੌਲੀ ਤਿਆਰ ਆ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਭਾਜੀ 10 ਕਿਲੋ ਪਹਿਲਣ ਕੱਟੀ ਚਵਾਈ ਜਾਊਗੀ।
ਠੀਕ ਹੈ ਜੀ।
ਅੱਜ ਹਰਪ੍ਰੀਤ ਭਾਜੀ ਜਿਹੜੇ ਜਾਨਵਰ ਦਿਖਾਉਣੇ ਆ ਨਾ ਫੌਜੀ ਫਾਰਮ ਤੇ, ਅਲੋਕਾਰ ਹੀ ਦਿਖਾਉਣੇ ਆ।
ਹਾਂਜੀ, ਠੀਕ ਹੈ ਜੀ। ਬਾਕੀ ਉਤਨਾ ਇਹ ਆ ਵੀ ਚੰਗੇ ਕੱਦ ਕਾਠ ਚ ਆ ਤੇ ਚੰਗੇ ਪਿੱਠ ਪੁੜੇ ਦੀ ਆ।
ਭਾਜੀ ਠੰਡੀ ਠੰਡੀ ਬਾਹਲੀ ਆ।
ਠੀਕ ਆ।
ਹਾਂਜੀ।
ਝੋਟੀ ਭਾਵੇਂ ਇੱਕ ਹੀ ਹੁੰਦੀ ਆ, ਚਲੋ ਸੋਹਣੀ ਹੁੰਦੀ ਝੋਟੀ।
ਹਰਪ੍ਰੀਤ ਭਾਜੀ, ਇੱਥੋਂ ਥਣ ਦਿਖਾ ਦਿਓ ਲਾਗੇ ਤੋਂ। ਕੱਟੀ ਨੂੰ ਥਣ ਬਾਹਲਾ ਚੰਗਾ ਲੱਗਾ।
ਆਹ ਦੇਖ ਸਕਦੇ। ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਜੀ, ਤੁਹਾਨੂੰ ਪਤਾ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣਾ।
ਜਾਇਜ਼ ਜਿਹਾ ਕਰੀਏ ਕਿ
ਲੋਕੀ ਲੱਖ ਹੀ ਮੰਗਣ ਡੇ ਆ, ਸਵਾ ਮੰਗਣ ਡੇ ਆ, ਫੌਜੀ ਫਾਰਮ ਤੇ ਉਹ ਰੇਟ ਨਹੀਂ।
ਅੱਛਾ।
ਮੁੱਲ 80 ਕਰੀਏ, ਜੋ ਮਰਜ਼ੀ ਕਰੀਏ, 75,000 ਦੀ ਕੱਟੀ ਦੇ ਦਾਂਗੇ, ਅੱਗੋਂ ਮਾਣ ਤਾਨ ਥੋੜਾ ਬੜਾ ਤੁਸੀਂ ਕਰਾ ਲਓ।
ਅੱਛਾ। ਕੋਈ 1000 2000 ਛੱਡ ਦੋਗੇ ਮੌਕੇ ਤੇ? 1000 ਛੱਡ ਦਈਏ।
ਹਰਪ੍ਰੀਤ ਭਾਜੀ, ਹਾਂ ਨਾ ਹੀ 72,000 ਦੀ ਦੇਣੀ ਆ।
ਅੱਛਾ।
ਅੱਜ ਪਸ਼ੂ ਜ਼ਿਆਦਾ ਵਾ ਤੇ ਅੱਜ ਲੈਣ ਦੇਣੀ ਕਰਨਾ, ਕੋਈ ਵੀਰ ਘੱਟ ਵੱਧ ਨਾ ਆਖੇ।
ਅੱਛਾ। ਠੀਕ ਆ।
ਹਾਂਜੀ, ਅੱਜ ਉਹਨੇ ਕੀ ਪਾਉਣੇ ਆ ਜਿੱਚੋਂ ਛੋਟ ਹੀ ਹੋਣੀ ਆ।
ਅੱਜ ਮੁੱਲ ਓਨੇ ਕੁ ਪਾਉਣੇ ਕਿ ਜਿੰਨੇ ਕਿੰਨੇ? ਠੀਕ ਹੈ ਜੀ।
ਹਾਂਜੀ, ਬਾਕੀ ਚਿਹਰਾ ਚੂਰਾ ਦਿਖਾ ਦਿਓ, ਬਾਹਲੀ ਚੰਗੀ ਕੱਟੀ ਆ।
ਸੋਹਣੀ ਝੋਟੀ ਆ। ਚਲੋ
ਖੋਲੋ ਅੰਕਲ ਜੀ, ਗਾੜੀ ਖੀਰਾ ਬੱਚਾ ਆ ਗਿਆ, ਜਰਸੀ ਵਛੀ ਗੱਬਣ ਖੀਰੀ ਖੀਰੀ।
ਅੱਛਾ, ਖੀਰੀ ਚੈੱਕ ਕੀਤੇ ਦੰਦ?
ਹਾਂਜੀ,
ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਹਰਪ੍ਰੀਤ ਭਾਜੀ ਪਹਿਲੇ ਵੱਛੀ ਦੁੱਧ 12-13 ਕਿਲੋ ਚਵਾਈ ਜਾਊਗੀ, ਬਾਹਲੀ ਚੰਗੀ ਅਸਲ ਬਰੀਡ ਆ।
ਦੰਦ ਦਿਖਾ ਦਈਏ ਤੇ ਤੋੜ ਕੇ ਦਿਖਾਉਨੇ ਆ ਉੱਧਰ।
ਦਿਖਾ ਦਿਓ, ਦਿਖਾ ਲੈਣੇ ਨੇ, ਕੋਈ ਗੱਲ ਨਹੀਂ। ਖੀਰੀ ਆ, ਗੁਲਾਬੀ ਵੱਛੀ ਨੂੰ ਥਣ ਲੱਗਾ, ਬਾਹਲੀ ਝੋਲੀ ਝਾਲੀ ਚੰਗੀ ਆ, ਅਸਲ ਚੀਜ਼ ਆ,
ਥੱਲਿਆਂ ਬੜੀ ਚੰਗੀ ਬਣਨ ਦੀ ਜੇ।
ਬਾਹਲੀ ਚੰਗੀ ਵੱਛੀ। ਮੂੰਹ ਮਾ ਦਿਖਾ ਦਿਓ, ਪੰਜਾਬ ਵਾਲੀ ਜਰਸੀ ਆ ਹਰਪ੍ਰੀਤ ਭਾਜੀ।
ਆਹ ਦੇਖ ਸਕਦੇ ਜੇ ਦੰਦ ਤੋੜਿਆ ਹੀ ਆ ਜਿਹੜਾ, ਭਾਵੇਂ ਖੀਰੀਆਂ 'ਚ ਗਿਣ ਲਏ, ਦੋਂਦੀਆਂ 'ਚ ਗਿਣ ਲਏ ਜੇ, ਤੇ ਦਹੀਂ ਆ ਕਰਨ।
ਤੋੜਿਆ ਜੇ। ਹਾਂਜੀ।
ਹਰਪ੍ਰੀਤ ਭਾਜੀ ਫਾਰਮ 'ਚ ਵੱਛੀ ਲਈ ਆ ਆਪਣੇ ਇਲਾਕੇ 'ਚੋਂ, ਬਾਹਲਾ ਮਾਂ ਦਾ ਜਿਹਦਾ ਰਿਕਾਰਡ ਸੀ ਕੋਈ 25-26 ਕਿਲੋ ਦਾ ਮਾਂ ਦਾ ਰਿਕਾਰਡ ਸੀ ਜਿਹਦਾ ਬੱਚਾ।
ਠੀਕ ਹੈ ਜੀ। ਤੇ ਬਾਕੀ ਚੰਗੀ ਤਿਆਰ ਹੋਣੀ ਆ ਕਿ ਥੱਲਿਓਂ।
ਹਲੇ ਹਰਪ੍ਰੀਤ ਭਾਜੀ ਕੋਈ 4-5 ਦਿਨ ਵੱਛੀ ਲੈ ਜਾਊਗੀ।
ਠੀਕ ਆ।
ਹਾਂਜੀ
ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਭਾਈ ਆਜੀ ਵੱਛੀ 55,000 ਦੀ, ਤੁਸੀਂ ਦੱਸੋ ਕਿੰਨੇ ਦੀ ਦੇ ਦਈਏ? ਤੁਸੀਂ ਰੋਜ਼ ਵੀਡੀਓ ਪਾਉਂਦੇ ਪਰ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣਾ।
ਇੱਕੋ ਗੱਲ ਕਰੀਏ ਫਿਰ,
ਇੱਕੋ ਗੱਲ ਦੀ ਤੁਸੀਂ ਦੱਸ ਦਿਓ।
55 ਚੋਂ 10 ਡਾਈਏ, 45 ਦੇ ਦੇ ਦਈਏ।
ਹਰਪ੍ਰੀਤ ਭਾਜੀ 40 ਦੀ ਦੇ ਦਾਂਗੇ, ਜੇ ਸਾਨੂੰ ਜਾਇਜ਼ ਮਿਲੀਆਂ ਤੇ ਅਸੀਂ ਵੀ ਵੀਰਾਂ ਨੂੰ ਜਾਇਜ਼ ਹੀ ਦੇਣੀਆਂ।
ਅੱਛਾ, 40 ਦੇ ਦੇ। ਅੱਛਾ।
ਵੀਰਾਂ ਦੇ ਸੰਯੋਗ ਨਾਲ ਇੰਨਾ ਮਾਲ ਵੱਜਣ ਡਿਆ, ਵੀਰ ਭਰਾ ਜੇ ਪਿਆਰ ਕਰਦੇ ਆ ਤੇ ਤਦੇ ਉਹਨਾਂ ਦੇ ਸੰਯੋਗ ਨਾਲ ਮਾਲ ਇੰਨਾ ਬੰਨਣ ਡੇ ਆ।
ਅੱਛਾ, ਠੀਕ ਹੈ। ਆਹੋ ਚਲੋ, ਜੇ ਅੱਗੇ ਨਿਕਲਦਾ ਤੇ ਫੇਰ ਹੀ ਦੁਬਾਰਾ ਲਿਆਈ ਦੀਆਂ ਵਾ।
ਹਾਂਜੀ, ਇਹ ਹਰਪ੍ਰੀਤ ਭਾਜੀ ਹਾਂ ਨਾ ਵੱਛੀ 38,000 ਦੀ ਦੇਣੀ ਆ।
ਅੱਛਾ, 38,000 ਦੀ।
ਇਹ ਵੱਛੀ 55 ਦੀ ਵਿਕਦੀ, ਪਰ ਸਾਨੂੰ ਜਾਇਜ਼ ਮਿਲੀ, ਅਸੀਂ ਜਾਇਜ਼ ਹੀ ਦਵਾਂਗੇ।
ਠੀਕ ਹੈ ਜੀ।
ਗਾੜੀ ਆ ਗਈ ਗੱਭਣ ਵੱਛੀ, 15-16 ਕਿਲੋ ਦੁੱਧ ਕੱਢੂਗੀ ਇਹ ਵੀ, ਬਾਹਲੀ ਚੰਗੀ ਅਸਲ ਬਰੀਡ ਆ,
ਠੀਕ ਆ।
ਬੜੀ ਚੰਗੀ, ਥਣ ਚੱਡੇ ਦੀ ਬਹੁਤ ਖੁੱਲੀ ਆ।
ਥੱਲਿਆਂ ਬੜੀ ਭਰੀ ਹੈ ਇਹ ਵੀ, ਅਜੇ ਗੱਭਣ ਆ।
ਖਿਲਾਰਿਓ ਅੰਕਲ। ਹਰਪ੍ਰੀਤ ਭਾਜੀ ਬਾਕੀ ਠੰਡੀ ਠੰਡੀ ਬੜੀ ਗੁਲਾਬੀ ਥਣ ਲੱਗਾ ਵੈੜ ਨੂੰ। ਇਹਨਾਂ ਚੀਜ਼ਾਂ ਦੇ ਆਪਾਂ ਹਰਪ੍ਰੀਤ ਭਾਜੀ ਸ਼ੌਂਕੀ ਆ।
ਠੀਕ ਹੈ। ਆਹ ਦੇਖ। ਠੀਕ ਹੈ ਜੀ। ਚਲੋ ਲੈ ਜਾ ਫਿਰ।
ਇੱਧਰ ਬਹਿ ਜਾਓ, ਇੱਧਰ ਵੇਖੋ ਦੋਵੇਂ ਬੰਨੇ ਬਹਿ ਜਾਓ।
ਆ ਦੋਵਾਂ ਪਾਸੇ ਬਹਿ ਜਾ। ਠੀਕ ਜੀ।
ਇਹ ਸਾਡੀ ਜਿਹੜੀ ਤੁਹਾਨੂੰ ਪਤਾ ਛਿੰਦੋ ਦੀ ਹੱਟੀ ਦਾ ਮਾਲ ਨਹੀਂ ਮਿਲਣਾ, ਲੱਤਾਂ ਮਾਰਨ ਵਾਲਾ ਠੰਡਾ ਧੀਰਾ ਮਾਲ ਮਿਲਣਾ।
ਅੱਛਾ, ਇੱਥੋਂ ਠੰਡੀਆਂ ਧੀਰੀਆਂ ਮਿਲਣੀਆਂ ਵਾ।
ਹਾਂਜੀ,
ਬਾਕੀ ਫਿਰ ਵੀ ਤੁਸੀਂ ਆਪਣੀ ਆਪ ਹੀ ਤਸੱਲੀ ਕਰਕੇ ਆਪਣਾ ਵੇਖ ਚਾਖ ਕੇ ਖੜਨੀ ਆ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਤੁਹਾਨੂੰ ਪਤਾ 16-17 ਕਿਲੋ ਵਾਲੀ ਗਾਂ ਕਿੰਨੇ ਰੁਪਈਆਂ ਦੀ ਆ। ਹਾਂਜੀ। ਕਿਹੜਾ ਥਣ ਲੇਵਾ ਲੱਗਾ, ਫਾੜੀ ਵਾਲਾ ਵੱਛੀ ਨੂੰ ਚੱਡਾ ਲੱਗਾ।
ਹਾਂਜੀ, ਹਾਂਜੀ।
ਜੀ ਕਰਦਾ 40 ਦੇ ਦਈਏ।
ਨਹੀਂ, ਕਰ ਦਈਏ ਵਿੱਚ ਮਾਣ ਕੋ।
ਕਰ ਦਈਏ।
ਥੋੜਾ ਬਹੁਤਾ ਕਰ।
ਨਾ, 35 ਦੀ।
35,000 ਦੀ।
200 ਰੁਪਈਆ ਛੋਟ।
ਠੀਕ ਹੈ।
500 ਜਾਣ ਦਾਂਗੇ ਇੱਕ ਵੱਡੇ ਹੋਈ। ਅੱਛਾ। 500-500 ਰੁਪਈਆ ਜਿਹੜਾ ਰੇਟ, 500 ਰੁਪਈਆ ਛੋਟ, ਵੀਰ ਕੋਈ ਘੱਟ ਵੱਧ ਨਾ ਆਖੇ।
ਠੀਕ ਆ। ਤੇ ਆ ਹੁਣ
ਗਾੜੀ ਆ ਗਈ ਆ ਹਰਪ੍ਰੀਤ ਭਾਜੀ, ਫਾਰਮ ਚੋਂ ਬੱਚਾ ਲਿਆ ਵਾ, ਤੋਕੜ ਗੱਭਣ 5 ਮਹੀਨਿਆਂ ਦੀ। ਅੱਛਾ। 30-32 ਕਿਲੋ ਦੁੱਧ ਕਢਾ ਕੇ ਆਈ ਆ।
ਠੀਕ ਆ। ਤੇ ਹੁਣ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਇਹ ਛੋਟੇ ਹਾਥੀ 'ਚ ਨਹੀਂ ਹਰਪ੍ਰੀਤ, ਪਰ ਆਊਗੀ, ਇਹ ਬਲੈਰੋ 'ਚ ਵੱਛੀ ਆਊਗੀ।
ਬਾਕੀ ਚਲੋ ਚੰਗੀ ਆ, ਜਰਸੀ ਤਿਆਰ ਹੋਈ ਆ, ਸਾਂਭੀ ਸੁੰਭੀ ਚੰਗੀ ਆ, ਚੰਗੇ ਦੁੱਧ ਵਾਲੀ ਆ।
ਹਰਪ੍ਰੀਤ ਭਾਜੀ, 7 ਕਿਲੋ ਦੁੱਧ ਆ ਤੇ 5 ਮਹੀਨੇ ਦੀ ਚੈੱਕ ਪਾਸ ਆ।
ਠੀਕ ਹੈ ਜੀ।
ਹਾਂਜੀ। ਹੁਣ ਹਿਸਾਬ ਨਾਲ ਦੁੱਧ ਡਰਾਈ ਕਰਨ ਡਏ ਆ।
ਆਹ ਦੇਖ ਸਕਦੇ ਚਿਹਰਾ ਇਹਦਾ। ਤੇ ਚੰਗੇ ਰਿਕਾਰਡ ਵਾਲੀ ਹੈ।
ਸ਼ੌਂਕੀ ਹੋਵੇ ਨਾ, ਜਿਹਨੇ ਬਰੀਡ ਤਿਆਰ ਕਰਨੀ ਆ। ਹਾਂਜੀ, ਉਹ ਵੀਰ ਵਾਸਤੇ ਵੱਛੀ, ਵੀਰਾਂ ਦੀ ਜਿੱਦਾਂ ਡਿਮਾਂਡ ਸੀ।
ਫਾਰਮ ਵਾਲੀ ਜਰਸੀ ਕਹਿੰਦੇ ਕਿ ਫਾਰਮ ਚ ਲਈ ਆ।
ਇਹਨੂੰ ਹਰਪ੍ਰੀਤ ਭਾਜੀ 3500, 4000 ਦੇ ਬੰਦਿਆਂ ਟੀਕਾ ਲਵਾਇਆ ਵਾ।
ਠੀਕ ਹੈ ਜੀ।
ਚਵਾ ਚਵੂ ਬਾਹਲਾ ਚੰਗਾ ਦਿਖਾ।
ਟੀਕਾ ਵੀ ਜਿਹੜਾ ਕਹਿੰਦੇ ਕਿ ਚੰਗਾ ਭਰਾਇਆ ਵਾ ਇਹਨਾਂ। ਆਹ ਦੇਖ ਸਕਦੇ।
ਚਵਾ ਚਵੂ ਬਾਹਲਾ ਚੰਗਾ ਵਾ।
ਚਵਾਈ ਭਾਵੇਂ ਕੋਈ ਮਸ਼ੀਨ ਨਾਲ ਕਰ ਲੇ ਤੇ ਭਾਵੇਂ ਕੋਈ ਹੱਥ ਨਾਲ
ਕਰ ਲੇ, ਜਿੱਦਾਂ ਮਰਜ਼ੀ ਕਰ ਲੇ। ਬਾਹਲਾ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਇਹਦਾ ਵੈੜ ਦਾ ਫੋਨ ਤੇ ਕਰਾਂਗੇ।
ਇਹਦਾ ਫੋਨ ਤੇ ਕਰਨਾ। ਫੋਨ ਤੇ ਕਰਾਂਗੇ। ਠੀਕ ਹੈ ਜੀ।
ਬਾਕੀ ਦਵਾਂਗੇ ਜਾਇਜ਼, ਤੁਹਾਨੂੰ ਪਤਾ ਐਡੀ ਵੱਛੀ ਪਾਲੀਏ ਕਿੰਨੇ ਰੁਪਈਆਂ ਦੀ ਆਉਂਦੀ ਆ। ਹਾਂਜੀ। ਵੇਖ ਲਓ, 2 ਗਿੱਠ ਚੌੜੀ ਆ ਵੱਛੀ।
ਠੀਕ ਹੈ ਜੀ।
ਹਾਂਜੀ। ਗਾੜੀ ਖੋਲੋ।
ਇਹ ਗਾੜੀ ਗੱਭਣ ਵੈੜ। ਗੱਭਣਾਂ ਹੁਣ ਸਾਰੀਆਂ ਗੱਭਣਾਂ ਹੀ ਆ?
ਨਹੀਂ, ਗਾੜੀ ਸੂਈਆਂ ਆ ਗਈਆਂ ਵੀਰ ਜੀ।
ਅੱਛਾ, ਗਾੜੀ ਸੂਈਆਂ ਵੀ ਹੈਗੀਆਂ, ਅੱਛਾ।
ਨਾੜੂ ਤੇ ਬੱਚੇ ਦਵਾਂਗੇ ਵੀਰਾਂ ਦੀ ਜਿੱਦਾਂ ਡਿਮਾਂਡ ਸੀ।
ਠੀਕ ਆ। ਇਹਦਾ ਸੂਆ ਕਿੰਨਵਾਂ ਜੀ?
ਇਹ ਵੱਛੀ ਦੂਜਾ ਸੂਆ ਜੇ।
ਠੀਕ ਜੀ।
ਇਹ ਵੀ ਬਾਹਲੀ ਅਸਲ ਚੀਜ਼ ਆ। ਅੱਜ ਵੱਛੀਆਂ ਸਾਰੀਆਂ ਲਿਆਂਦੀਆਂ ਗੁਲਾਬੀ ਥਣ ਵਾਲੀਆਂ।
ਠੀਕ ਜੀ।
ਗੁਲਾਬੀ ਥਣ ਲੱਗਾ। ਬਾਹਲੀ ਚੰਗੀ ਹੈ ਜੀ।
ਲੈ ਜਾ ਫਿਰ। ਠੀਕ ਜੀ।
ਹਰਪ੍ਰੀਤ ਭਾਜੀ, ਭਾਵੇਂ ਨਿੱਕਾ ਜਿਹਾ ਨਿਆਣਾ ਚੋਵੇ, ਵੱਛੀਆਂ ਫੌਜੀ ਫਾਰਮ ਦੇ ਲੱਤਾਂ ਮਾਰਨ ਵਾਲੀਆਂ ਥੋੜਾ ਹੁੰਦੀਆਂ। ਵੱਛੀ ਦਾ ਲੂਆਂ ਏਦਾਂ ਜਿੱਦਾਂ ਖਰਗੋਸ਼ ਦਾ ਹੁੰਦਾ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਕਿੰਨੇ ਦੀ ਦੇ ਦਈਏ ਵੱਛੀ?
ਜੇ ਅੱਜ ਹੀ ਕਰੀਏ ਗੱਲ ਕੇ।
ਵੱਛੀ ਤੇ 45,000 ਦੀ, ਤੁਸੀਂ ਦੱਸੋ ਕਿੰਨੇ ਦੇ ਦਈਏ?
45 ਦੀ ਤੇ ਫਿਰ ਜ਼ਿਆਦੀ ਜੇ।
ਜ਼ਿਆਦੀ ਆ? ਇਹ ਤੁਸੀਂ ਦੱਸ ਦਿਓ ਫਿਰ।
ਤਿਆਰ ਦਾ ਹੀ ਮੁੱਲ ਕਰੀ ਜਾਂਦੇ ਜੇ।
ਤੁਸੀਂ ਦੱਸ ਦਿਓ ਫਿਰ, ਸ਼ਾਮ ਛੱਡ ਦਾਂਗੇ।
40 ਦੀ ਦੇ ਦਈਏ?
35 ਦੀ ਦੇ ਦਾਂਗੇ।
ਅੱਛਾ, 35,000 ਦੀ।
ਕਰਾ ਲਓ ਕੋਈ ਥੋੜਾ ਬਹੁਤਾ ਮਾਣ।
ਕਰਨਾ ਕੋਈ ਅੰਕਲ ਜੀ ਮਾਣ ਇਹ ਚੋਂ?
500 ਦਾ ਕਰ ਦਾਂਗੇ ਅਸੀਂ।
ਠੀਕ ਹੈ, 500 ਕਹਿੰਦੇ ਛੱਡ ਦਾਂਗੇ। ਤੇ ਚਲੋ ਹੁਣ ਆ ਜਿਹੜੀ ਆ ਗਈ ਇਸ ਤੋਂ ਬਾਅਦ।
ਹਰਪ੍ਰੀਤ ਭਾਜੀ, ਰਾਤ ਦੀ ਵੱਛੀ ਸੂਈ ਆ।
ਠੀਕ ਆ।
ਦਿਖਾ ਦਿਓ ਇੱਧਰ ਬੱਚਾ, ਵੱਛੀ ਮਗਰ ਜੇ, ਪਹਿਲਣ ਵੱਛੀ ਰਾਤ ਦੀ ਸੂਈ।
ਠੀਕ ਜੀ।
ਗਾਹਕ ਵੀ ਸਾਡੇ ਆ ਗਏ ਆ।
ਠੀਕ ਜੀ।
ਬਾਹਲੀ ਅਸਲ ਚੀਜ਼ ਆ, ਵੀਰਾਂ ਦੀ ਡਿਮਾਂਡ ਤੇ ਵੱਛੀ ਆਈ ਆ, ਜਿੱਦਾਂ ਸਾਹੀਵਾਲ ਵੀਰ ਮੰਗਦੇ ਆ।
ਸੂਆ ਪਹਿਲਾ ਹੀ?
ਪਹਿਲਣ ਵੱਛੀ।
ਠੀਕ ਆ।
ਅੰਕਲ, ਦੰਦ ਦਿਖਾ ਦਿਓ, ਅੰਦਰੋਂ ਕਿੱਦਾਂ।
ਛਿੱਗੀ ਆ ਜਿਹੜੀ ਮੂੰਹ। ਤੇ ਬਾਕੀ ਚਲੋ ਇਹ ਆ ਵੀ ਥਣ ਚੰਗਾ ਲੱਗਾ ਵਾ।
ਬੜਾ ਅੰਕਲ ਵੇਖ ਧਿਆਨ ਨਾਲ ਪੈਰ। ਬੜੀ ਚੰਗੀ ਵੱਛੀ, ਮਗਰ ਵੀ ਵੱਛੀ ਦਿੱਤੀ ਜੇ। ਸੂਈ ਸੂਈ, ਪਹਿਲਣ ਵੱਛੀ ਰਾਤ ਦੀ।
ਕਈ ਵਾਰੀ ਸਫਰ ਸੁਫਰ ਨਾਲ ਪਹਿਲਾਂ ਸੂ ਪੈਂਦੀਆਂ।
ਹਰਪ੍ਰੀਤ ਭਾਜੀ, ਹਲੇ ਤੇ ਵੱਛੀ ਭਾਵੇਂ 2-4 ਦਿਨ ਨਾ ਹੀ ਸੂੰਦੀ, ਤੁਹਾਨੂੰ ਪਤਾ ਹਲਾਰਿਆਂ ਹਲੂਰਿਆਂ ਨਾਲ ਮਾਲ ਵੱਧਦਾ ਜਦੋਂ ਪੈਂਦਾ, ਤੁਹਾਨੂੰ ਪਤਾ ਜ਼ਿਆਦਾ ਗਾਵਾਂ ਦੇ ਵਿੱਚ ਫਿਰ।
ਗਰਮੀ ਆ, ਉਹਦੇ ਕਰਕੇ ਕਈ ਵਾਰੀ ਪਹਿਲਾਂ ਸੂ ਪੈਂਦੀਆਂ।
ਹਰਪ੍ਰੀਤ ਭਾਜੀ, ਮੁੱਲ ਨਹੀਂ ਕਰਨਾ, ਦੇਣ ਲੈਣੀ ਅੱਜ ਕਰਨਾ। ਅੱਛਾ। ਮੁੱਲ ਇਹਦਾ ਵੱਛੀ ਦਾ 40 ਕਰੀਏ, ਜੋ ਮਰਜ਼ੀ ਕਰੀਏ। ਹਾਂ ਨਾ 35,000।
ਇਹ ਵੀ 35 ਦੀ।
35 ਦੀ।
ਤੇ ਆ ਸੂਈ
ਗਾੜੀ ਫੇਰ ਸੂਈ ਆ ਗਈ ਆ, ਵੇਖਿਓ ਧਿਆਨ ਨਾਲ। ਬਾਹਲੀ ਚੰਗੀ, ਇਹ ਵੀ ਰਾਤ ਦੀ ਸੂਈ ਆ, ਵੱਛੀ ਦਿੱਤੀ ਆ।
ਇਹਦੇ ਮਗਰ ਵੀ ਵੱਛੀ ਆ। ਆ ਵੱਛੀ ਜੀ ਇਹਦੀ, ਆ ਇਹਦੀ ਵੱਛੀ ਆ। ਆ ਜਾਓ, ਲੈ ਆਓ ਜੀ। ਚਲੋ ਲੈ ਜਾਓ।
ਵੱਛੀ ਆ। ਬਾਕੀ ਠੰਡੀ ਠੰਡੀ ਬੜੀ ਆ। ਬੰਨ ਦੋ, ਬੰਨ ਦੋ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਅੱਜ ਮੁੱਲ ਜਾਇਜ਼ ਹੀ ਕਰਨੇ ਆ। ਹਰਪ੍ਰੀਤ ਭਾਜੀ, ਇਹਦਾ ਮੁੱਲ 40 ਕਰੀਏ ਜੋ ਮਰਜ਼ੀ। ਅੱਛਾ। ਇਹ ਹਾਂ ਨਾ 35 ਦੀ।
ਇਹ ਵੀ 35 ਦੀ। 35 35 ਦੀ ਜਿਹੜੀ ਮਰਜ਼ੀ ਕੋਈ ਲੈ ਜੇ।
ਜਿਹੜੀ ਮਰਜ਼ੀ 35 35 ਦੀ ਵੀਰ ਜਿਹੜਾ ਮਰਜ਼ੀ ਫੜ ਲੇ।
ਠੀਕ ਹੈ।
ਖਿਲਾਰਿਓ ਵੱਛੀ ਮਾੜੀ।
ਆ ਗੱਭਣ ਜੇ?
ਭਾਜੀ, ਗਾੜੀ ਸਾਹੀਵਾਲ ਵੱਛੀ ਆ ਗਈ ਵੀਰਾਂ ਦੀ ਡਿਮਾਂਡ ਤੇ। ਬਾਹਲੀ ਵੱਛੀ ਦੀ ਝੋਲੀ ਝਾਲੀ ਚੰਗੀ, ਸਾਹੀਵਾਲ ਵੱਛੀ ਬੜੀ।
ਸੂਆ ਪਹਿਲਾ ਹੀ?
ਪਹਿਲਾ ਸੂਆ। ਇੱਥੇ ਖਿਲਾਰਿਓ।
ਥੋੜਾ ਜਿਹਾ ਝੱਬੂ ਦਾ ਕਰਦੀ ਆ।
ਰੁਕ ਪੁੱਤ ਰੁਕ। ਭਾਈ, ਉੱਥੇ ਜਾਣ ਦੇ, ਜਾਣ ਦੇ, ਕਾਹਲੀ ਪੈਂਦੀ।
ਕੋਈ ਨਹੀਂ, ਲੈ ਜਾਓ, ਅੰਦਰ ਲੈ ਜਾਓ। ਕਈ ਵਾਰੀ ਝੱਬੂ ਝੁੱਬੂ ਪਾਏ ਨਹੀਂ ਹੁੰਦੇ, ਉਹਦੇ ਕਰਕੇ ਕਰਦੀਆਂ।
ਬਾਹਲੀ ਜੀ ਵੱਛੀ ਬ੍ਰਾਂਡ ਆ, ਝੋਲੀ ਝਾਲੀ ਵੱਛੀ ਦੀ ਬਾਹਲੀ ਚੰਗੀ ਆ। ਹਰਪ੍ਰੀਤ ਭਾਜੀ, ਵੀਰਾਂ ਦੀ ਡਿਮਾਂਡ ਹੈ, ਸਾਹੀਵਾਲ ਵੱਛੀ ਲੈਣੀ ਆ।
ਠੰਡੀ ਧੀਰੀ।
ਸੀਲ ਹੈ।
ਠੀਕ ਹੈ।
ਫਰਕੀ ਵੱਛੀ ਆ ਹਰਪ੍ਰੀਤ ਭਾਜੀ।
ਠੀਕ ਆ।
ਵੱਛੀ ਦੀ ਝੋਲੀ ਝਾਲੀ ਬਾਹਲੀ ਚੰਗੀ, ਬਣੂ ਬਣੂ ਬੜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਰਪ੍ਰੀਤ ਭਾਜੀ, 10-11 ਕਿਲੋ ਪਹਿਲਣ ਵੱਛੀ ਨੂੰ ਕੀ ਕਹਿੰਦਾ, ਜਿੱਡੀ ਵੱਛੀ ਠੰਡੀ ਧੀਰੀ ਲਹੂ ਵਾਲੀ ਵੱਛੀ ਆ।
ਤੇ ਇਹਦਾ ਮੁੱਲ?
ਹਰਪ੍ਰੀਤ ਭਾਜੀ, ਵੱਛੀ ਦੇ ਵੀ 35,000 ਦੀ, ਪਰ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣਾ। ਅੱਛਾ। ਇਹ ਹਾਂ ਨਾ ਵੱਛੀ ਦੇਣੀ ਆ 28,000 ਦੀ, ਅੱਗੇ ਮਾਣ ਤਾਣ ਤੁਸੀਂ ਕਰਾ ਲਓ।
ਜੈਸ ਨੋ ਕਰ ਦਈਏ।
ਜੈਸ ਨੋ ਹਰਪ੍ਰੀਤ ਭਾਜੀ, 25,000 ਦੀ।
25,000 ਦੀ।
ਹਾਂਜੀ।
ਠੀਕ ਹੈ।
ਗਾੜੀ ਆ ਗਈ ਆ ਹਰਪ੍ਰੀਤ ਭਾਜੀ, ਐਰ ਸ਼ਹਿਰ ਵੱਛੀ ਰਾਤ ਦੀ ਸੂਈ।
ਠੀਕ ਆ।
ਗੁਲਾਬੀ ਥਣ ਲੱਗਾ ਵੱਛੀ ਨੂੰ।
ਠੀਕ ਹੈ ਜੀ।
ਹਾਂਜੀ।
ਸੂਆ ਇਹਦਾ?
ਮਨੇਰ ਦੀ ਸੂਈ, ਪਹਿਲਾ ਸੂਆ।
ਤੇ ਆ ਜੇਰ ਜਿਹੜੀ ਇਹਨੇ ਪਾਤੀ ਪ੍ਰੋਪਰ।
ਮਨੇਰ ਦੀ ਸੂਈ ਹੈ।
ਅੱਜ ਹੀ ਸਵੇਰੇ। ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਰੁਕ ਜਾ ਇੱਕ
ਉਹਦਾ ਭਾਗ ਨਾ ਝੋਟੀ।
ਖਲਾਰ ਅੰਕਲ।
ਬਾਕੀ ਕੱਦ ਇਹਦਾ ਨਿੱਕਾ ਜਿਹਾ ਹੀ ਆ, ਵੱਡਾ ਕੱਦ ਨਹੀਂ ਹੈ।
ਹਰਪ੍ਰੀਤ ਭਾਜੀ, ਬਾਕੀ ਠੰਡੀ ਠੰਡੀ ਬੜੀ ਵੱਛੀ।
ਬਾਕੀ ਚਲੋ ਤਾਜੀ ਸੂਈ ਆ, ਥੋੜਾ ਬਹੁਤਾ ਕਈ ਵਾਰੀ ਕਰਦੀ ਆ।
ਸਾਹੀਵਾਲ ਐ ਸ਼ਹਿਰ ਦੇ ਵਿੱਚ ਆ, ਬਾਹਲੀ ਚੰਗੀ ਵੱਛੀ, ਥਣ ਥੁਣ ਬੜਾ ਚੰਗਾ ਲੱਗਾ। ਮੀਡੀਅਮ ਕੱਦ ਆ ਵੱਛੀ ਦਾ, ਦੁੱਧ 8-9 ਕਿਲੋ ਚਵਾਈ ਜਾਊਗੀ।
ਤੇ ਇਹਦਾ ਮੁੱਲ?
ਹਰਪ੍ਰੀਤ ਭਾਜੀ, ਸੋਨੇ ਦਾ ਮੁੱਲ ਕੀ ਹੁੰਦਾ?
ਤੁਸੀਂ ਦੱਸਣਾ ਵਾ।
ਦੇ ਦਈਏ 30,000 ਦੀ।
ਕਰ ਦਈਏ ਵਿੱਚ ਛੋਟ ਛਾਟ। ਬਾਕੀ ਇਹਦੇ ਸਿੰਗ ਇਹਦੇ ਨਿੱਕੇ ਨਿੱਕੇ ਹੈਗੇ ਜੇ, ਕੋਈ ਵੀਰ ਵੇਖ ਲੇ ਪਹਿਲਾਂ ਹੀ ਚੰਗੀ ਤਰ੍ਹਾਂ।
ਸਿੰਗ ਹੈਗੇ। ਮਨੇਰ ਦੀ ਸੂਈ ਆ।
ਠੀਕ ਆ।
ਤੇ ਦੁੱਧ ਇੰਨਾ ਕਿ 9-10 ਕਿਲੋ ਚਵਾਈ ਜਾਊਗੀ। ਥਣ ਥੁਣ ਬੜਾ ਪਹਿਲਣ ਵੱਛੀ ਨੂੰ ਪਿਆਰਾ ਲੱਗਾ, ਲਾਗੇ ਤੋਂ ਦਿਖਾ ਦਿਓ।
ਹਾਂਜੀ।
ਹਰਪ੍ਰੀਤ ਭਾਜੀ, ਤੁਸੀਂ ਮਾਣ ਕਰਾ ਲਓ।
ਜਾਂ ਆਪ ਹੀ ਕਰ ਦਿਓ।
28,000 ਦੀ। ਤੁਹਾਨੂੰ ਆਖਿਆ ਹਾਂ ਨਾ ਵੱਛੀ ਦੇਣੀ ਹੈ ਵੀ 25,000 ਦੀ ਦੇ ਦਾਂਗੇ, ਪਰ ਦਿੰਦਾ ਨਹੀਂ ਕੋਈ, ਵੱਛੀ ਦਿਖਾ ਦਿਓ।
ਠੀਕ ਆ।
ਸਹੀ ਵਰਗੀ ਵੱਛੀ ਦੀ ਲੋਈ ਆ, ਬ੍ਰਾਂਡ ਪੀਸ ਆ।
ਠੀਕ ਆ। ਤੇ ਹੁਣ ਆਹ ਵਾਲੀ ਜਰਸੀ ਆ ਗਈ ਇੱਕ ਹੋਰ।
ਗਾੜੀ ਜਰਸੀ ਆ ਗਈ, ਖੋਲੋ ਅੰਕਲ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਹਰਪ੍ਰੀਤ ਭਾਜੀ ਵੱਛੀ ਲੈ ਜੂਗੀ ਦਿਨ ਕੋਈ 12-13।
ਠੀਕ ਆ।
ਤੇ ਦੁੱਧ ਦੇ ਵੀ 10-11 ਕਿਲੋ, 12 ਕਿਲੋ ਪਾਈ ਜਾਊਗੀ, ਬਣੂ ਬਣੂ ਬੜੀ।
ਠੀਕ ਜੀ।
ਹਾਂਜੀ, ਇਹ ਕਿਸੇ ਵੀਰ ਨੇ ਥੋੜੀ ਜਿਹੀ ਘੱਟ ਸਾਂਭੀ ਆ।
ਲੈ ਜਾਓ।
ਆਪਣੇ ਆ ਸੇਵਕ ਭਾਜੀ ਆ ਮਲਕ ਵਾਲੇ ਤੋਂ।
ਅੱਛਾ।
ਇਹ ਰੋਜ਼ ਦੀਆਂ ਵੱਛੀਆਂ ਆਪਣੇ ਕੋਲ ਚਾਰ ਪੰਜ ਖੜਦੇ, ਚਾਰ ਪੰਜ।
ਅੱਛਾ।
ਹਾਂਜੀ।
ਠੀਕ ਹੈ।
ਇਹ ਗੁਜਰਾਤ ਨੂੰ ਮਾਲ ਭਰਦੇ ਆ।
ਅੱਛਾ, ਗੁਜਰਾਤ ਖੜਦੇ ਮਾਲ।
ਹਾਂਜੀ, ਹਾਂਜੀ।
ਠੀਕ ਹੈ, ਤੇ ਉਧਰ ਫਿਰ ਤੁਹਾਡਾ ਮਾਲ ਜਾਂਦਾ ਇੱਧਰ?
ਇਹ ਉਧਰ ਹਾਂਜੀ, ਹਾਂਜੀ।
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਜੀ, ਕਿੰਨੇ ਦੇ ਦਈਏ?
ਕਰ ਦਈਏ ਜਾਇਜ਼ ਜੀ।
ਅੰਕਲ ਜੀ, ਕਰ ਦੋ।
ਵੱਛੀ ਮੁੱਲ ਤੇ ਮੈਂ ਕੋਈ 40 ਕਰਾਏ ਤੇ ਵੱਛੀ 35,000 ਚੋਂ ਮਾਣ ਕਰ ਦਿਆਂਗੇ।
ਅੱਛਾ।
ਹਰਪ੍ਰੀਤ ਭਾਜੀ, 32 ਦੀ ਹਾਂ ਨਾ ਹੀ ਦੇ ਦਾਂਗੇ।
ਅੱਛਾ।
32,000 ਦੀ ਵੀਰ ਕਿਸੇ ਨੇ ਸਾਂਭਣੀ ਆ।
ਠੀਕ ਆ।
ਤੇ ਵੇਚਣ ਵਾਲਾ ਵੀਰ ਕੋਈ ਖੜੂਗਾ, ਦਿਨ 10-12 ਪੱਠੇ ਪਾ ਕੇ 40,000 ਦੀ ਜਿੱਥੇ ਮਰਜ਼ੀ ਵੇਚ ਲੇ।
ਠੀਕ ਆ, ਤੋਰ ਦੋ ਆ ਵੀ ਹੁਣ।
ਗਾੜੀ ਹਰਪ੍ਰੀਤ ਭਾਜੀ ਜਰਸੀ ਆ ਗਈ ਆ, ਇੰਨੀ ਕੁ ਬੂਥੀ ਲੱਗੀ ਆ, ਬਾਹਲੀ ਚੰਗੀ ਵੱਛੀ ਆ।
ਗੱਭਣ ਆ ਵੀ ਹਨਾ?
ਗੱਭਣ, ਗੱਭਣ। ਬਾਹਲੀ ਠੰਡੀ ਠੰਡੀ ਆ, ਢਿੱਲਾਂ ਢੁੱਲਾਂ ਬੜੀਆਂ, ਪੋਲੀ ਪਾਲੀ ਬਾਹਲੀ ਵੱਛੀ ਆ।
ਚਲੋ ਫਿਰ ਲੈ ਜਾਓ। ਬਾਕੀ ਇਹ ਵੀ ਜੇ ਇਹ ਵੀ ਤਿਆਰ ਹੋਣੀ।
ਥਣ ਲੱਗਾ, ਬਣੂ ਬਣੂ ਬਾਹਲੀ ਇਹ ਵੀ।
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਜੀ, ਇਹ ਵੀ ਜੀ ਕਰਦਾ 40,000 ਦੀ ਦੇ ਦਈਏ ਇਹ ਵੱਛੀ।
ਨਹੀਂ, ਜਾਇਜ਼ ਜੀ ਕਰ ਦਈਏ ਇਹ ਵੀ।
ਜਾਇਜ਼ ਜੀ।
ਹਾਂਜੀ।
ਇਹ ਹਰਪ੍ਰੀਤ ਭਾਜੀ 35,000 ਦੀ, ਕੋਈ ਛੋਟ ਛੱਪਾ ਤੁਸੀਂ ਕਰਾ ਲਓ, ਲਾਸਟ ਦਾ ਪੀਸ ਆ ਇੱਕੋ ਹੀ।
ਕੋਈ 2000 ਛੱਡ ਦਈਏ ਇਹਦਾ ਵੀ।
32 ਦੇ ਦਾਂ ਯਾਰ ਹਰਪ੍ਰੀਤ ਭਾਜੀ।
ਅੱਛਾ, ਇਹ ਵੀ 32 ਦੀ।
32 ਦੀ।
ਠੀਕ ਹੈ ਜੀ।
ਹਰਪ੍ਰੀਤ ਭਾਜੀ, ਬਾਕੀ ਵੀਰਾਂ ਨੂੰ ਬੇਨਤੀ ਆ ਹੱਥ ਜੋੜ ਕੇ, ਜਿਹੜੀ ਗੱਭਣ ਆ ਉਹ ਵੀਰ ਮੇਰਾ ਕੋਈ ਪਾਸ ਕਰਕੇ ਖੜੇ।
ਹਾਂਜੀ।
ਸੂਈ ਸਾਡੇ ਘਰੋਂ ਚੋ ਕੇ ਖੜੇ।
ਹਾਂਜੀ।
ਆਪਣੇ ਘਰ ਦੇ ਅਸੀਂ ਜ਼ਿੰਮੇਦਾਰ ਆ।
ਠੀਕ ਹੈ।
ਬਾਕੀ ਦੂਜੀ ਗੱਲ ਇਹ ਆ, ਤੁਸੀਂ ਵੀਰ ਜੀ ਪੈਸੇ ਖਰਚਣੇ ਆ, ਆਪਣੀ ਇੱਥੇ ਆਣ ਕੇ ਤਸੱਲੀ ਕਰੋ।
ਤਸੱਲੀ ਕਰਕੇ ਖੜੋ ਹਨਾ। ਠੀਕ ਹੈ ਜੀ। ਬਾਕੀ ਇੱਥੋਂ ਹੀ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ, ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।